ਇਸ ਸ਼ਲੋਕ ਵਿੱਚ ਸਮਝਾਉਂਦੇ, ਕਹਿੰਦੇ ਮਨੁੱਖ ਨੇ ਵਾਹਿਗੁਰੂ ਦਾ ਸਿਮਰਨ ਛੱਡ ਕੇ, ਵਾਹਿਗੁਰੂ ਦੇ ਸਿਮਰਨ ਨੂੰ ਛੱਡ ਕੇ ਪਾਲਿਓ ਬਹੁਤ ਕੁਟੰਬ, ਬਹੁਤ ਮੀਨ ਬਹੁਤ ਸਮਾਂ ਆਪਣੇ ਜੀਵਨ ਦਾ ਕੁਟੰਬ ਪਰਿਵਾਰ ਪਾਲਿਓ, ਪਰਿਵਾਰ ਪਾਲਣ ਤੇ ਲੰਘਾ ਦਿੱਤਾ। ਜੀਵਨ ਦੇ ਬਹੁਤੇ ਸਵਾਸ, ਬਹੁਤਾ ਸਮਾਂ ਵਾਹਿਗੁਰੂ ਦਾ ਸਿਮਰਨ ਛੱਡ ਕੇ ਪਰਿਵਾਰ ਪਾਲਣ ਦੇ ਵਿੱਚ ਹੀ ਲਾ ਦਿੱਤਾ। ਧੰਦਾ ਕਰਤਾ ਰਹਿ ਗਿਆ, ਪਰਿਵਾਰ ਨੂੰ ਪਾਲਣ ਵਾਸਤੇ, ਬੱਚਿਆਂ ਨੂੰ ਪਾਲਣ ਵਾਸਤੇ ਧੰਦਾ ਕਾਰ ਵਿਹਾਰ ਕਰਦਿਆਂ ਕਰਦਿਆਂ ਆਖਰਕਾਰ ਉਹ ਸਮਾਂ ਆ ਗਿਆ ਜਦੋਂ ਸੰਸਾਰ ਤੋਂ ਜਾਣਾ। ਭਾਈ ਰਹਿਆ ਨਾ ਬੰਧ, ਨਾ ਕੋਈ ਇਹਨੂੰ ਭਰਾ ਬਚਾ ਸਕਿਆ ਤੇ ਨਾ ਕੋਈ ਰਿਸ਼ਤੇਦਾਰ ਤੇ ਨਾ ਪਰਿਵਾਰ ਬਚਾ ਸਕਿਆ। ਇਹ ਤੇ ਹੈਗੇ ਤੇ ਸ਼ਬਦੀ ਅਰਥ ਤੇ ਵਾਹਿਗੁਰੂ ਦਾ ਸਿਮਰਨ ਛੱਡ ਕੇ ਪਰਿਵਾਰ ਪਾਲਣ ਵਿੱਚ ਲੱਗਾ ਰਿਹਾ, ਸਾਰੀ ਉਮਰ ਧੰਦਾ ਕਾਰ ਵਿਹਾਰ ਕਰਦਾ ਰਿਹਾ, ਆਖਰੀ ਸਮਾਂ ਆ ਗਿਆ ਤੇ ਜਿਨ੍ਹਾਂ ਵਾਸਤੇ ਲੱਗਾ ਰਿਹਾ ਉਹਨਾਂ ਵਿੱਚੋਂ ਕੋਈ ਵੀ ਇਹਨੂੰ ਬਚਾ ਨਹੀਂ ਸਕਿਆ, ਇੱਥੇ ਦੋ ਘੜੀਆਂ ਵੀ ਰੱਖ ਨਹੀਂ ਸਕਿਆ। ਤੇ ਦੂਜਾ ਅਰਥ ਹੈ ਆਤਮਿਕ ਤੌਰ ਤੇ ਆਤਮਿਕ ਜੀਵਨ, ਤੇ ਪਰਿਵਾਰ ਨੂੰ ਪਾਲਦਿਆਂ ਪਾਲਦਿਆਂ ਆਪਣੀ ਆਤਮਾ ਦਾ ਖਿਆਲ ਹੀ ਨਹੀਂ ਰਿਹਾ ਵੀ ਇਹਦੇ ਵਾਸਤੇ ਵੀ ਕੁਝ ਕਰਨਾ। ਆਤਮਿਕ ਤੌਰ ਤੇ ਮੁਰਦਾ ਹੋ ਗਿਆ ਤੇ ਫਿਰ ਕੋਈ ਵੀ ਭੈਣ ਭਾਈ ਸੱਜਣ ਇਹਦੇ ਆਤਮਿਕ ਜੀਵਨ ਨੂੰ ਬਚਾ ਨਹੀਂ ਸਕੇ। ਕਬੀਰ ਹਰ ਕਾ ਸਿਮਰਨ ਛਾਡ ਕੇ, ਇਸ ਸ਼ਲੋਕ ਵਿੱਚ ਬਾਬਾ ਕਬੀਰ ਜੀ ਸਮਝਾਉਂਦੇ, ਕਹਿੰਦੇ ਵਾਹਿਗੁਰੂ ਦਾ ਸਿਮਰਨ ਛੱਡ ਕੇ ਰਾਤ ਜਗਾਵਨ ਜਾਏ। ਜਿਹੜੀ ਜਾਹਲ ਇਸਤਰੀ ਹੈ ਰਾਤ ਨੂੰ ਮਸਾਨ ਦੇ ਵਿੱਚ, ਪੰਜਾਬੀ ਚ ਕਹਿ ਲਓ ਵੀ ਜਾਦੂ ਟੂਣੇ ਕਰਨ ਜਾਂਦੀ ਹੈ। ਕਾਹਦੇ ਵਾਸਤੇ? ਵੀ ਜਿਹਦੇ ਨਾਲ ਵੈਰ ਹੈ, ਜਿਹਦੇ ਨਾਲ ਈਰਖਾ ਹੈ, ਉਹਦੇ ਪਰਿਵਾਰ ਦਾ, ਉਹਦੇ ਬੱਚਿਆਂ ਦਾ ਨੁਕਸਾਨ ਹੋ ਜੇ। ਸਿਮਰਨ ਛੱਡ ਕੇ ਤੇ ਜਾਦੂ ਟੂਣਿਆਂ ਦੇ ਵਿੱਚ, ਕਰਮਾਂ ਕਾਂਡਾਂ ਵਿੱਚ ਫਸ ਗਈ।
ਈਰਖਾ ਵਸ ਆ ਕੇ ਦੂਜੇ ਦੇ ਗੁਆਂਢੀ ਦੇ ਪਰਿਵਾਰ ਬੱਚਿਆਂ ਦੇ ਬੁਰੇ ਵਾਸਤੇ ਰਾਤਾਂ ਨੂੰ ਜਾਗਦੀ ਹੈ। ਹੋਇਆ ਕਿ ਸਰਪਨ ਹੋਏ ਕੈ ਆਉ ਤਰੈ, ਜਦੋਂ ਆ ਮਨੁੱਖਾ ਜਨਮ ਦੇ ਵਿੱਚ ਏਦਾਂ ਕਰਮ ਕਰਦਿਆਂ ਕਰਦਿਆਂ ਮੌਤ ਆ ਗਈ, ਫਿਰ ਅੱਗੇ ਜਾ ਕੇ ਸੱਪਣੀ ਦਾ ਜੀਵਨ ਮਿਲਿਆ। ਔ ਤਰੇ ਤੋਂ ਭਾਵ ਉਤਰੀ ਜੰਮੀ, ਸੱਪਣੀ ਦੇ ਰੂਪ ਵਿੱਚ ਜੰਮੀ। ਜਾਏ ਆਪਣੇ ਖਾਏ, ਤੇ ਸੱਪਣੀ ਦਾ ਕਰਮ ਕੀ ਹੈ? ਆਂਡੇ ਦੇ ਕੇ ਆਪਣੇ ਹੀ ਬੱਚਿਆਂ ਨੂੰ ਖਾ ਜਾਂਦੀ ਸੱਪਣੀ। ਤੇ ਉਹ ਇਸਤਰੀ ਜਦੋਂ ਮਨੁੱਖਾ ਜਨਮ ਵਿੱਚ ਸੀ, ਦੂਜਿਆਂ ਦੇ ਬੱਚਿਆਂ ਦਾ ਪਰਿਵਾਰ ਦਾ ਬੁਰਾ ਸੋਚਦੀ ਸੀ, ਜਾਦੂ ਟੂਣੇ ਕਰਦੀ ਸੀ, ਤੇ ਵਾਹਿਗੁਰੂ ਨੇ ਉਹਨੂੰ ਜਨਮ ਇਹੋ ਜਿਹਾ ਦੇ ਦਿੱਤਾ ਵੀ ਲੈ ਹੁਣ ਆਪਣੇ ਖਾਈ ਜਾ। ਉਹ ਆਪਣੇ ਬੱਚੇ ਖਾਈ ਜਾਂਦੀ ਹੈ। ਦੂਜਿਆਂ ਦਾ ਬੁਰਾ ਸੋਚਦੇ ਸੋਚਦੇ ਆਪਣਿਆਂ ਦਾ ਬੁਰਾ ਕਰਨ ਲੱਗ ਪਈ, ਸੱਪਣੀ ਦੀ ਜੂਨ ਪੈ ਗਈ। ਇਸ ਲਈ ਭਗਤ ਕਬੀਰ ਜੀ ਇਸ ਸ਼ਲੋਕ ਵਿੱਚ ਸਾਨੂੰ ਸਮਝਾਉਂਦੇ, ਭਾਈ ਈਰਖਾ ਵਸ ਆ ਕੇ ਕਿਸੇ ਦਾ ਬੁਰਾ ਨਾ ਸੋਚ, ਵਾਹਿਗੁਰੂ ਦਾ ਸਿਮਰਨ ਕਰ, ਇਹਦੇ ਨਾਲ ਹੀ ਭਲਾ ਹੋਣਾ ਹੈ। ਕਬੀਰ ਹਰ ਕਾ ਸਿਮਰਨ ਛਾਡ ਕੇ, ਕਈ ਇਸਤਰੀਆਂ ਵਾਹਿਗੁਰੂ ਦਾ ਸਿਮਰਨ ਛੱਡ ਕੇ ਅਹੋਈ ਰਾਖੈ ਨਾਰ, ਅਹੋਈ ਵਰਤ ਵਰਤ ਰੱਖਦੀਆਂ ਨੇ। ਸਿਮਰਨ ਦਾ ਯਾਦ ਨਹੀਂ, ਵਰਤ ਦਾ ਯਾਦ ਹੈ, ਵਰਤ ਰੱਖਦੀਆਂ। ਤੇ ਬਾਬਾ ਕਬੀਰ ਜੀ ਕਹਿੰਦੇ ਗਧੀ ਹੋਏ ਕੈ ਅਵਤਰੇ, ਫਿਰ ਗਧੀ ਦੀ ਜੂਨ ਮਿਲਦੀ। ਭਾਰ ਸਹੈ ਮਨ ਚਾਰ, ਚਾਰ ਮਨ ਭਾਰ ਸਹਿਣਾ ਪੈਂਦਾ ਫਿਰ ਆਪਣੇ ਸਰੀਰ ਦੇ ਉੱਤੇ। ਇਸ ਲਈ ਸਿਮਰਨ ਹੀ ਸਭ ਤੋਂ ਸ੍ਰੇਸ਼ਟ ਹੈ, ਉੱਤਮ ਹੈ ਭਾਈ। ਵਾਹਿਗੁਰੂ ਦਾ ਸਿਮਰਨ ਕਰਿਆ ਕਰ। ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਵਾਹਿਗੁਰੂ ਦਾ ਸਿਮਰਨ ਹੀ ਸਭ ਤੋਂ ਵੱਡਾ ਹੈ ਭਾਈ। ਕਬੀਰ ਚਤੁਰਾਈ ਅਤ ਘਣੀ, ਇਸ ਸ਼ਲੋਕ ਵਿੱਚ ਭਗਤ ਕਬੀਰ ਜੀ ਸਮਝਾਉਂਦੇ, ਚਤੁਰਾਈ ਮੀਨ ਜਿੱਥੇ ਸਿਆਣਪ, ਅਤ ਤੋਂ ਭਾਵ ਵੱਡੀ, ਘਣੀ ਸੰਘਣੀ, ਸਭ ਤੋਂ ਵੱਡੀ ਸਿਆਣਪ ਕੀ ਹੈ? ਹਰ ਜਪ ਹਿਰਦੈ ਮਾਹੇ, ਭਾਈ ਹਿਰਦੇ ਦੇ ਨਾਲ, ਚਿੱਤ ਦੇ ਨਾਲ, ਮਨ ਦੇ ਨਾਲ ਪਰਮਾਤਮਾ ਦਾ ਨਾਮ ਜਪਿਆ ਕਰ। ਇਹਦੇ ਨਾਲ ਹੀ ਸਾਡਾ ਭਲਾ ਹੋਣਾ, ਇਹਦੇ ਨਾਲ ਹੀ ਜੀਵਨ ਸਫਲਾ ਹੋਣਾ, ਇਹਦੇ ਨਾਲ ਹੀ ਵਿਕਾਰਾਂ ਨੇ, ਵਹਿਮਾਂ ਭਰਮਾਂ ਕਰਮਾਂ ਕਾਂਡਾਂ ਨੇ ਸਾਡਾ ਪਿੱਛਾ ਛੱਡਣਾ। ਪਰ ਸਿਮਰਨ ਕਰਨਾ ਸੌਖਾ ਨਹੀਂ ਹੈਗਾ। ਸੂਰੀ ਉੱਪਰ ਖੇਲਣਾ, ਸੂਰੀ ਮੀਨਜ਼ ਸੂਲੀ, ਸੂਲੀ ਉੱਪਰ ਚੜ੍ਹਨ ਦੇ ਬਰਾਬਰ ਹੈ ਸਿਮਰਨ ਕਰਨਾ।
ਅੰਮ੍ਰਿਤ ਵੇਲੇ ਤਿੰਨ ਵਜੇ ਉੱਠ ਕੇ, ਚਾਰ ਵਜੇ ਉੱਠ ਕੇ ਇਸ਼ਨਾਨ ਕਰਨਾ, ਸਿਮਰਨ ਕਰਨਾ ਸੌਖੀ ਗੱਲ ਥੋੜ੍ਹਾ। ਗਿਰੇ ਤਾਂ ਠਾਹਰ ਨਾਹਿ, ਜਦ ਕੋਈ ਬਹੁਤ ਉੱਚੇ ਥਾਂ ਦੇ ਉੱਤੇ ਚੜ੍ਹਿਆ ਹੋਵੇ ਤੇ ਥੱਲੇ ਡਿੱਗ ਜੇ ਤੇ ਫਿਰ ਮੌਤ ਹੀ ਹੈ। ਇਦਾਂ ਹੀ ਕਹਿੰਦੇ ਭਗਤ ਕਬੀਰ ਜੀ ਤੇ ਸੂਲੀ ਉੱਪਰ ਚੜ੍ਹਨ ਦੇ ਬਰਾਬਰ ਹੈ ਸਿਮਰਨ ਕਰਨਾ। ਜੇ ਕਿਧਰੇ ਇਸ ਅਵਸਥਾ ਤੋਂ ਡਿੱਗ ਗਏ ਤੇ ਫਿਰ ਦੁਬਾਰਾ ਇਹ ਅਵਸਥਾ ਛੇਤੀ ਬਣਦੀ ਨਹੀਂ। ਸੋ ਭਗਤ ਕਬੀਰ ਜੀ ਇਸ ਸ਼ਲੋਕ ਵਿੱਚ ਸਮਝਾਉਂਦੇ, ਭਾਈ ਵਾਹਿਗੁਰੂ ਦਾ ਸਿਮਰਨ ਕਰਿਆ ਕਰ ਤੇ ਅਰਦਾਸ ਕਰਿਆ ਕਰ, ਸੱਚੇ ਪਾਤਸ਼ਾਹ ਸਾਡੇ ਕੋਲ ਸਿਮਰਨ ਕਰਾ। ਕਬੀਰ ਸੋਈ ਮੁਖ ਧੰਨ ਹੈ, ਜਾ ਮੁਖ ਕਹੀਐ ਰਾਮ। ਇੱਥੇ ਸੱਸੇ ਨੂੰ ਦੋ ਲਗਾਂ ਲੱਗੀਆਂ ਨੇ, ਦੋ ਮਾਤਰਾ ਲੱਗੀਆਂ, ਹੋੜਾ ਵੀ ਲੱਗਾ, ਔਂਕੜ ਵੀ ਲੱਗਾ। ਅਸਲ ਵਿੱਚ ਸ਼ਬਦ ਹੈ ਸੋਈ, ਪਰ ਚਾਲ ਨੂੰ ਸਹੀ ਢੰਗ ਨਾਲ ਬਣਾਉਣ ਕਰਕੇ ਇੱਥੇ ਇਹਨੂੰ ਕਹਿਣਾ ਸੂਈ। ਕਬੀਰ ਸੂਈ ਮੁਖ ਧੰਨ ਹੈ, ਸੂਈ ਤੋਂ ਭਾਵ ਉਹੀ, ਮੁਖ ਮੂੰਹ ਰਸਨਾ ਧੰਨ ਹੈ, ਧੰਨ ਹੈ ਵਡਭਾਗੀ ਹੈ। ਜਾ ਇਹਨੂੰ ਜਾਨ ਹੀ ਕਹਿਣਾ, ਜਾ, ਜਾ ਮੀਨ ਜਿਸ, ਜਾ ਮੁਖ ਕਹੀਏ ਰਾਮ, ਜਿਸ ਮੁਖ ਦੇ ਨਾਲ, ਮੁਖ ਦੇ ਖੱਖੇ ਨੂੰ ਸਿਹਾਰੀ ਭਾਵ ਮੁਖ ਨਾਲ, ਮੂੰਹ ਨਾਲ, ਰਸਨਾ ਨਾਲ, ਜਿਸ ਰਸਨਾ ਦੇ ਨਾਲ ਵਾਹਿਗੁਰੂ ਦਾ ਨਾਮ ਜਪਿਆ ਜਾਂਦਾ, ਉਹੀ ਰਸਨਾ, ਉਹੀ ਮੂੰਹ ਕਹਿੰਦੇ ਧੰਨ ਹੈ, ਵਡਭਾਗਾ ਹੈ ਭਾਈ। ਤੇ ਜਦੋਂ ਰਸਨਾ ਦੇ ਨਾਲ, ਮੁਖ ਦੇ ਨਾਲ ਵਾਹਿਗੁਰੂ ਜਪਦੇ ਆ, ਦੇਹੀ ਕਿਸ ਕੀ ਬਾਪੁਰੀ, ਕਹਿੰਦੇ ਵੀ ਇਹ ਸਰੀਰ ਦੀ ਕੀ ਗੱਲ, ਸਰੀਰ ਦਾ ਤੇ ਪਾਰ ਉਤਾਰਾ ਹੋਣਾ ਹੀ ਹੋਣਾ, ਮਨੁੱਖ ਦਾ ਤੇ ਪਾਰ ਉਤਾਰਾ ਹੋਣਾ ਹੀ ਹੋਣਾ ਜਿਹਨੇ ਨਾਮ ਜਪਣਾ। ਪਵਿੱਤਰ ਹੋਏਗੋ ਗ੍ਰਾਮ, ਸਾਰਾ ਪਿੰਡ ਹੀ, ਸਾਰਾ ਸ਼ਹਿਰ ਹੀ ਪਵਿੱਤਰ ਹੋ ਜਾਂਦਾ ਹੈ। ਦੇਖੋ ਕਿੰਨੀ ਵੱਡੀ ਬਖਸ਼ਿਸ਼ ਕਰਦੀ ਬਾਣੀ ਕਿ ਸ਼ਹਿਰ ਦੇ ਵਿੱਚੋਂ ਇੱਕ ਮਨੁੱਖ ਹੀ ਨਾਮ ਜਪ ਲੇ, ਹਿਰਦੇ ਨਾਲ ਜਪ ਲੇ, ਜੁੜ ਕੇ ਜਪ ਲਵੇ, ਤੇ ਇਕੱਲਾ ਆਪ ਹੀ ਆਪਣਾ ਜੀਵਨ ਸਫਲਾ ਨਹੀਂ ਕਰਦਾ, ਸਾਰੇ ਪਿੰਡ ਦਾ ਪਾਰ ਉਤਾਰਾ ਕਰਾ ਦਿੰਦਾ। ਕਿਉਂਕਿ ਵਾਈਬ੍ਰੇਸ਼ਨ ਫੈਲ ਜਾਂਦੀ ਨਾ ਸਿਮਰਨ ਦੀ, ਸਾਰਾ ਪਿੰਡ ਹੀ ਪਵਿੱਤਰ ਹੋ ਜਾਂਦਾ, ਸਾਰਾ ਨਗਰ ਹੀ ਨਾਮ ਦੇ ਰਸ ਵਿੱਚ ਰੰਗਿਆ ਜਾਂਦਾ। ਇੰਨੀ ਬਖਸ਼ਿਸ਼ ਹੈ ਨਾਮ ਦੇ ਵਿੱਚ, ਔਰ ਇਸ ਨਾਮ ਦੇ ਨਾਲ ਹੀ ਭਲਾ ਹੋਣਾ, ਇਸ ਨਾਮ ਦੇ ਨਾਲ ਹੀ ਪਾਰ ਉਤਾਰਾ ਹੋਣਾ। ਤੇ ਕਹਿੰਦੇ ਪਰਮਾਤਮਾ ਦਾ ਨਾਮ ਜਪਿਆ ਕਰ, ਕਿਸੇ ਬੰਦੇ ਦਾ ਨਹੀਂ।
ਕਿਸੇ ਦਰਖਤ ਦਾ ਨਹੀਂ, ਕਿਸੇ ਧਾਤ ਦਾ ਨਹੀਂ, ਨਾਮ ਕਿਹਦਾ ਜਪਣਾ? ਪਰਮਾਤਮਾ ਦਾ, ਜਿਹਨੇ ਸਭ ਕੁਝ ਬਣਾਇਆ ਹੋਇਆ, ਜਿਹਨੇ ਸਾਨੂੰ ਜੀਵਨ ਦਿੱਤਾ ਹੈ, ਜਿਹੜਾ ਸਾਨੂੰ ਪਾਲਦਾ ਪਿਆ, ਜਿਹੜਾ ਸਾਡੇ ਤੇ ਕਿਰਪਾ ਕਰਦਾ ਪਿਆ, ਉਹਦਾ ਨਾਮ ਜਪਿਆ ਕਰ।